ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੀ ਨਵੀਆਂ ਖਬਰਾਂ ਦੇ ਵਿੱਚ। ਆਓ Punjab ਦੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੇ ਝਾਤ ਮਾਰਦੇ ਹਾਂ। ਦੋ ਹਜ਼ਾਰ ਸਤਾਈ ਦੀਆਂ Punjab ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ-ਨਾਲ ਬਾਕੀ ਧਿਰਾਂ ਦਾ ਪਾਲਾ ਵੀ ਕਾਫੀ ਗਰਮਾਇਆ ਹੋਇਆ ਹੈ। ਸਿਆਸੀ ਦਾਅ ਪੇਚਾਂ ਦੇ ਵਿਚਾਲੇ ਇੱਕ ਅੱਗ ਲਾਉਂਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੇ ਕਾਂਗਰਸ ਦੇ ਪਾਲੇ ਦੇ ਵਿੱਚ ਤੜਥੱਲੀ ਮਚਾ ਕੇ ਰੱਖ ਦਿੱਤੀ ਹੈ। ਬੀਤੇ ਦਿਨੀ ਰਾਹੁਲ ਗਾਂਧੀ ਦੇ ਵੱਲੋਂ Punjab ਕਾਂਗਰਸ ਦੇ ਸਾਰੇ ਹੀ ਲੀਡਰਾਂ ਦੇ ਨਾਲ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਰਾਹੁਲ ਗਾਂਧੀ ਦੇ ਵੱਲੋਂ ਲਿਆ ਗਿਆ ਹੈ। ਕਾਨਫਰੰਸ ਦੇ ਵਿੱਚ ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਰਾਜਾ ਵੜਿੰਗ, ਸੁੱਖੀ ਰੰਧਾਵਾ ਤੇ ਹੋਰ ਲੀਡਰ ਵੀ ਸ਼ਾਮਲ ਸਨ। ਰਾਹੁਲ ਗਾਂਧੀ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦਾ ਏਜੰਡਾ ਸਾਡਾ ਪੂਰਾ ਕਰਨ ਦੇ ਲਈ ਸਾਨੂੰ Punjab ਦੇ ਵਿੱਚ ਵੱਡੇ ਸਾਰਥੀ ਦੀ ਲੋੜ ਹੈ, ਜਿਸ ਨੂੰ ਸਾਰਾ Punjab ਪਿਆਰ ਕਰਦਾ ਹੋਵੇ ਤੇ ਪਿਆਰ ਦੇ ਨਾਲ ਸਵੀਕਾਰ ਵੀ ਕਰੇ। ਰਾਹੁਲ ਗਾਂਧੀ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਤਿੰਨ ਮਹੀਨੇ ਦੇ ਲਈ ਇਹ ਕੁਰਸੀ ਦੀ ਜ਼ਿੰਮੇਵਾਰੀ ਲਈ ਸੀ, ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਸਨ, ਪਰ ਲੋਕਾਂ ਦੇ ਕੋਲੋਂ ਇੰਨਾ ਪਿਆਰ ਖੱਟਿਆ ਕਿ ਸਾਰੇ ਲੋਕ ਚਰਨਜੀਤ ਸਿੰਘ ਚੰਨੀ ਨੂੰ ਹੀ Punjab ਦਾ ਮੁੱਖ ਮੰਤਰੀ ਬਣਿਆ ਦੇਖਣਾ ਚਾਹੁੰਦੇ ਨੇ ਤੇ ਹੁਣ ਕਰਵਾਏ ਹੋਏ ਸਰਵੇ ਵੀ ਇਹੀ ਕਹਿੰਦੇ ਨੇ ਕਿ Punjab ਦੇ ਲੋਕ ਚਰਨਜੀਤ ਚੰਨੀ ਨੂੰ ਹੀ ਚਾਹੁੰਦੇ ਨੇ। ਅਸੀਂ ਇਹ ਫੈਸਲਾ ਲਿਆ ਹੈ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ Punjab ਦਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਅਤੇ ਮੁੱਖ ਚਿਹਰਾ ਕਾਂਗਰਸ ਦੇ ਵੱਲੋਂ ਚੁਣਿਆ ਜਾਵੇ। ਨਾਲ ਹੀ ਉਹਨਾਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਸਾਡੇ ਬਹੁਤ ਹੀ ਖਾਸ ਸਿਪਾਹੀ ਹਨ, ਇਹਨਾਂ ਦੀ ਵੀ ਕੋਈ ਵੱਡੀ ਜ਼ਿੰਮੇਵਾਰੀ ਕਾਂਗਰਸ Punjab ਦੇ ਵਿੱਚ ਲਾਵਾਂਗੇ ਅਤੇ Punjab ਨੂੰ ਖੁਸ਼ਹਾਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਰਾਹੁਲ ਗਾਂਧੀ ਨੇ ਇੱਕ ਹੋਰ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਸਾਡੀ ਸਰਕਾਰ ਦੇ ਆਉਂਦਿਆਂ ਹੀ Punjab ਦੇ ਵਿੱਚ ਇੱਕ ਵੱਡਾ ਕੰਮ ਕੀਤਾ ਜਾਵੇਗਾ, ਜਿਸ ਨੂੰ ਲੋਕ ਸਰਾਹੁਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਵੀ ਮਿਲੇਗੀ। ਉਹਨਾਂ ਨੇ ਕਿਹਾ ਕਿ ਅਸੀਂ Punjab ਦੇ ਵਿੱਚ ਇੱਕ ਐਸੀ ਸਕੀਮ ਲਾਗੂ ਕਰਾਂਗੇ ਜਿਸ ਦੇ ਨਾਲ ਪੜ੍ਹੇ ਲਿਖੇ ਨੌਜਵਾਨਾਂ ਨੂੰ ਨੌਕਰੀ ਮਿਲ ਸਕੇ, ਕੋਈ ਵੀ ਬੇਰੁਜ਼ਗਾਰ ਨਾ ਰਹੇ, Punjab ਦੇ ਵਿੱਚੋਂ ਬੇਰੁਜ਼ਗਾਰੀ ਖਤਮ ਹੋ ਜਾਵੇ। ਨਾਲ ਹੀ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਇੰਟੈਲੀਜੈਂਟ ਹੋਣਗੇ ਅਤੇ ਪੜ੍ਹਨਾ ਚਾਹੁੰਦੇ ਹੋਣਗੇ ਪਰ ਪੈਸੇ ਕਰਕੇ ਪੜ੍ਹ ਨਹੀਂ ਸਕਦੇ, ਉਹਨਾਂ ਸਾਰਿਆਂ ਦੀ ਪੜ੍ਹਾਈ ਸਰਕਾਰੀ ਅਦਾਰਿਆਂ ਦੇ ਵਿੱਚ ਫ੍ਰੀ ਕਰਾਈ ਜਾਵੇਗੀ। Punjab ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰਨਾ ਹੀ ਸਾਡਾ ਪਹਿਲਾ ਮੰਤਵ ਹੋਵੇਗਾ ਤੇ ਚੰਗੀ ਐਜੂਕੇਸ਼ਨ ਦੇਣਾ ਸਾਡਾ ਪਹਿਲਾ ਫਰਜ਼ ਹੋਵੇਗਾ। ਇਸ ਤੇ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਅਲੱਗ ਗੱਲ ਵੀ ਕੀਤੀ ਕਿ ਲੋਕਾਂ ਦੇ ਪਿਆਰ ਨੂੰ ਦੇਖਦੇ ਹੋਏ ਅਸੀਂ ਚਰਨਜੀਤ ਸਿੰਘ ਚੰਨੀ ਨੂੰ ਮੌਕਾ ਦੇਣ ਜਾ ਰਹੇ ਹਾਂ, ਤੁਸੀਂ ਆਪ ਸਾਥ ਦੇ ਕੇ ਸਾਰਾ ਕੁਝ ਸਹੀ ਕਰਨਾ ਹੈ, ਸੰਭਾਲਣਾ ਹੈ ਤੇ ਕਾਂਗਰਸ ਨੂੰ Punjab ਦੇ ਵਿੱਚ ਜੋੜ ਕੇ ਰੱਖਣਾ ਹੈ, ਟੁੱਟਣ ਨਹੀਂ ਦੇਣਾ। ਕਿਹਾ ਜਾ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਆਪਣੀ ਸੂਝਤਾ ਦਾ ਪ੍ਰੂਫ ਦਿੰਦਿਆਂ ਹੋਇਆਂ ਚਰਨਜੀਤ ਸਿੰਘ ਚੰਨੀ ਨੂੰ ਸਵੀਕਾਰ ਕੀਤਾ ਗਿਆ ਤੇ ਉਹਨਾਂ ਨੂੰ ਗਲੇ ਲਗਾ ਕੇ ਵਧਾਈ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਅਸੀਂ ਚਰਨਜੀਤ ਸਿੰਘ ਚੰਨੀ ਦੇ ਮੋਢੇ ਨਾਲ ਮੋਢਾ ਜੋੜ ਕੇ ਕਾਂਗਰਸ ਨੂੰ Punjab ਦੇ ਵਿੱਚ ਸਟਰੋਂਗ ਕਰਾਂਗੇ ਤੇ ਲੋਕਾਂ ਦੇ ਵਿੱਚ ਲਿਆਵਾਂਗੇ ਤੇ ਆਪਣੀ ਪਾਰਟੀ ਨੂੰ ਖੜਾ ਕਰਾਂਗੇ। ਰਾਹੁਲ ਗਾਂਧੀ ਦੇ ਇਸ ਫੈਸਲੇ ਨਾਲ ਹੋ ਸਕਦਾ ਹੈ ਕਿ ਬਹੁਤ ਜਾਣਿਆਂ ਨੂੰ ਠੇਸ ਪਹੁੰਚੀ ਹੋਵੇ, ਕਿਉਂਕਿ ਹਰ ਕੋਈ ਮੰਤਰੀ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ, ਪਰ ਰਾਹੁਲ ਗਾਂਧੀ ਦੇ ਇਸ ਫੈਸਲੇ ਦੇ ਨਾਲ ਬੇਸ਼ੱਕ ਚਾਹੇ ਲੋਕਾਂ ਦੇ ਦਿਲ ਵੀ ਟੁੱਟੇ ਹੋਣਗੇ, ਪਰ Punjab ਦੇ ਲੋਕਾਂ ਦੇ ਦਿਲ ਚਰਨਜੀਤ ਸਿੰਘ ਚੰਨੀ ਦੇ ਨਾਲ ਜੁੜੇ ਹੋਣ ਕਰਕੇ ਇਹ ਫੈਸਲਾ ਲਿਆ ਗਿਆ ਤੇ ਲੋਕ ਕਾਫੀ ਖੁਸ਼ ਵੀ ਹਨ। ਤੁਹਾਨੂੰ ਸਭ ਨੂੰ ਦੋਸਤੋ ਕੀ ਲੱਗਦਾ ਹੈ ਕਿ ਰਾਹੁਲ ਗਾਂਧੀ ਦਾ ਇਹ ਫੈਸਲਾ ਸਹੀ ਹੈ ਜਾਂ ਫਿਰ ਗਲਤ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਨਾਲ ਹੀ ਸਾਡੇ ਚੈਨਲ ਤੋਂ ਆਉਣ ਵਾਲੀ ਹੋਰ ਨਵੀਆਂ ਕੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।